ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹ ਸਾਨੂੰ ਧਿਆਨ ਦੀ ਵਿਚਾਰ ਬਾਰੇ ਕੀ ਸਮਝਾਉਂਦੇ ਹਨ ਤੇ ਕੀ ਬਚਨ ਕਰਦੇ ਹਨ ਕਿ ਸਾਨੂੰ ਆਪਣਾ ਧਿਆਨ ਇਕਾਗਰ ਕਰਨਾ ਕਿਉਂ ਜ਼ਰੂਰੀ ਹੈ। ਆਓ ਉਹਨਾਂ ਦੇ ਇਹ ਵਿਚਾਰ ਸੁਣਦੇ ਹਾਂ ਤੇ ਆਪਣੇ ਜੀਵਨ ਨੂੰ ਸਫਲ ਬਣਾਉਂਦੇ ਹਾਂ। ਬਾਬਾ ਜੀ ਹਮੇਸ਼ਾ ਸੁਰਤ ਨੂੰ ਗੁਰਬਾਣੀ ਵਿੱਚ ਜੋੜਨ ਦਾ ਉਪਦੇਸ਼ ਦਿੰਦੇ ਹਨ। ਬਚਨ ਵੀ ਕਰਦੇ ਸਨ ਕਿ ਪੁੱਤ, ਜਿੱਥੇ ਮਨੁੱਖ ਦਾ ਧਿਆਨ ਚਲਿਆ ਜਾਵੇ, ਇਹ ਫਿਰ ਧਿਆਨ ਹੀ ਮਨੁੱਖ ਨੂੰ ਉੱਥੇ ਲੈ ਜਾਂਦਾ ਹੈ। ਧਿਆਨ ਸਾਡਾ ਜਿੱਥੇ ਅਟਕ ਗਿਆ, ਸੁਰਤ ਜਿੱਥੇ ਅਟਕ ਗਈ, ਆਤਮਾ ਵੀ ਫਿਰ ਉੱਥੇ ਹੀ ਅਟਕ ਜਾਂਦੀ ਹੈ। ਸਰੀਰ ਆਪਣੀ ਯਾਤਰਾ ਚੱਲਦਾ ਹੈ ਤੇ ਧਿਆਨ ਆਪਣੀ ਯਾਤਰਾ ਚੱਲਦਾ ਹੈ। ਸਰੀਰ ਤਾਂ ਸਾੜ ਫੂਕ ਦਿੱਤਾ ਜਾਂਦਾ ਹੈ, ਪਰ ਧਿਆਨ ਜਿੱਥੇ ਅਟਕ ਗਿਆ ਉੱਥੇ ਹੀ ਰਹਿ ਜਾਂਦਾ ਹੈ। ਜਿਹੜੀ ਕਾਮਨਾ ਤੇ ਧਿਆਨ ਅਟਕ ਗਿਆ, ਫਿਰ ਵੈਸੀ ਜੂਨੀ ਵਿੱਚ ਇਹ ਸਾਨੂੰ ਲੈ ਜਾਂਦਾ ਹੈ। ਸੰਗਤ ਜੀ, ਬਾਬਾ ਜੀ ਸਾਨੂੰ ਹੋਰ ਵਧੀਆ ਤਰੀਕੇ ਨਾਲ ਇੱਕ ਸਾਖੀ ਰਾਹੀਂ ਸਮਝਾਉਂਦੇ ਨੇ। ਇੱਕ ਸੇਠ ਸ਼ਾਹੂਕਾਰ ਸੀ। ਉਸਨੇ ਆਪਣੇ ਰਹਿਣ ਲਈ ਬੜਾ ਸੁੰਦਰ ਮਹਿਲ ਬਣਾਉਣਾ ਸ਼ੁਰੂ ਕੀਤਾ ਤੇ ਮਨ ਵਿੱਚ ਚਾਅ ਕਰਦਾ ਕਿ ਮੈਂ ਇਸ ਮਹਿਲ ਦੇ ਵਿੱਚ ਰਵਾਂਗਾ। ਪਰ ਉਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਕੁਝ ਹੋਰ ਸੀ ਤੇ ਉਸ ਸ਼ਾਹੂਕਾਰ ਤੇ ਕਾਲ ਦਾ ਵਰਤਾਰਾ ਵਰਤ ਗਿਆ। ਉਹ ਸ਼ਾਹੂਕਾਰ ਚੜ੍ਹਾਈ ਕਰ ਗਿਆ, ਸਰੀਰ ਸਾੜ ਫੂਕ ਦਿੱਤਾ ਗਿਆ, ਪਰ ਧਿਆਨ ਉਸ ਦਾ ਮਹਿਲ ਦੇ ਵਿੱਚ ਹੀ ਰਹਿ ਗਿਆ। ਫਿਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਧਿਆਨ ਜਿੱਥੇ ਰਹਿ ਗਿਆ ਤਾਂ ਸਾਡੀ ਰੂਹ ਵੀ ਉੱਥੇ ਹੀ ਰਹਿ ਜਾਂਦੀ ਹੈ। ਤੇ ਧਿਆਨ ਹੀ ਇੱਕ ਅਜਿਹੀ ਚੀਜ਼ ਹੈ ਜੋ ਸਾਨੂੰ ਅੱਗੇ ਜੂਨੀਆਂ ਵਿੱਚ ਲੈ ਕੇ ਜਾਂਦੀ ਹੈ। ਗੁਰਬਾਣੀ ਵੀ ਸਾਨੂੰ ਇਹੀ ਉਪਦੇਸ਼ ਕਰਦੀ ਹੈ ਕਿ ਅੰਤ ਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੂਨ ਵਲ ਵਲ ਉਤਰੇ। ਬਾਬਾ ਜੀ ਬਚਨ ਸੁਣਾ ਕੇ ਸਾਨੂੰ ਸਮਝਾਉਂਦੇ ਨੇ ਕਿ ਭਾਈ ਕੋਸ਼ਿਸ਼ ਕਰੋ ਕਿ ਸੁਰਤ ਹਰ ਵੇਲੇ ਗੁਰੂ ਚਰਨਾਂ ਨਾਲ ਜੁੜੀ ਰਹੇ, ਧਿਆਨ ਹਮੇਸ਼ਾ ਅੱਠੀ ਪਹਿਰ ਪਰਮਾਤਮਾ ਦੀ ਯਾਦ ਵਿੱਚ ਬਣਿਆ ਰਹੇ। ਬਾਬਾ ਜੀ ਇਹ ਵੀ ਬਚਨ ਕਰਦੇ ਹਨ ਕਿ ਭਾਈ ਜਿੱਥੇ ਸਾਡਾ ਧਿਆਨ ਜਾਂਦਾ ਹੈ, ਜਿੱਥੇ ਸਾਡੀ ਸੁਰਤ ਜਾਂਦੀ ਹੈ, ਉੱਥੇ ਸਾਡੀ ਸ਼ਕਤੀ ਵੀ ਜਾਂਦੀ ਹੈ। ਧਿਆਨ ਅਸਥਾਈ ਤੌਰ ਤੇ ਜਾਂਦਾ ਹੈ ਤੇ ਫਿਰ ਵਾਪਸ ਆ ਜਾਂਦਾ ਹੈ। ਜਿਵੇਂ ਧਿਆਨ ਕਿਸੇ ਮਨੁੱਖ ਤੇ ਗਿਆ ਤੇ ਥੋੜ੍ਹੇ ਸਮੇਂ ਬਾਅਦ ਵਾਪਸ ਆ ਗਿਆ। ਧਿਆਨ ਕਿਸੇ ਫੁੱਲ ਬੂਟੇ, ਜੀਵ ਜੰਤੂ ਆਦਿਕ ਤੇ ਗਿਆ ਤੇ ਵਾਪਸ ਆ ਗਿਆ।
ਧਿਆਨ ਅਸਥਾਈ ਹੈ, ਪਰ ਜਿੱਥੇ ਸਾਡਾ ਧਿਆਨ ਜਾਂਦਾ ਹੈ, ਉੱਥੇ ਸਾਡੀ ਸ਼ਕਤੀ ਵੀ ਜਾਂਦੀ ਹੈ। ਧਿਆਨ ਗਿਆ ਤੇ ਵਾਪਸ ਆ ਗਿਆ, ਪਰ ਧਿਆਨ ਦੇ ਨਾਲ ਸਾਡੀ ਸ਼ਕਤੀ ਜਿੱਥੇ ਜਾਂਦੀ ਹੈ, ਉਹ ਵਾਪਸ ਨਹੀਂ ਆਉਂਦੀ, ਉੱਥੇ ਹੀ ਨਸ਼ਟ ਹੋ ਜਾਂਦੀ ਹੈ। ਸਿਰਫ ਇੱਕੋ ਇੱਕ ਜਗ੍ਹਾ ਹੈ ਜਿੱਥੇ ਜਾ ਕੇ ਸ਼ਕਤੀ ਨਸ਼ਟ ਨਹੀਂ ਹੁੰਦੀ ਤੇ ਦੂਣੀ ਚੌਣੀ ਹੋ ਕੇ ਵਾਪਸ ਆਉਂਦੀ ਹੈ, ਨਹੀਂ ਤਾਂ ਹਰ ਜਗ੍ਹਾ ਤੇ ਸ਼ਕਤੀ ਨਸ਼ਟ ਹੋ ਜਾਂਦੀ ਹੈ। ਉਹ ਜਗ੍ਹਾ ਹੈ ਸਤਸੰਗ, ਉਹ ਜਗ੍ਹਾ ਹੈ ਗੁਰਬਾਣੀ ਦਾ ਸੰਗ, ਉਹ ਜਗ੍ਹਾ ਹੈ ਗੁਰਮੁਖਾਂ ਦੀ ਸੰਗਤ। ਇਹੀ ਸਿਰਫ ਇੱਕੋ ਇੱਕ ਜਗ੍ਹਾ ਹੈ ਜਿੱਥੇ ਸ਼ਕਤੀ ਨਸ਼ਟ ਨਹੀਂ ਹੁੰਦੀ। ਇਸ ਲਈ ਕੋਸ਼ਿਸ਼ ਕਰੋ ਵੱਧ ਤੋਂ ਵੱਧ ਸਮਾਂ ਤੇ ਧਿਆਨ ਗੁਰਬਾਣੀ ਵਿੱਚ ਜੋੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ ਤੇ ਗੁਰਬਾਣੀ ਵਿਚਾਰੋ ਤੇ ਸਿਮਰਨ ਕਰੋ। ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਕਿ ਮਹਾਂਪੁਰਖਾਂ ਦੇ ਦੱਸੇ ਹੋਏ ਇਸ ਬਚਨ ਧਿਆਨ ਦੀ ਵਿਚਾਰ ਤੁਹਾਨੂੰ ਸਮਝ ਲੱਗੀ ਹੋਵੇਗੀ ਤੇ ਆਪਣੇ ਜੀਵਨ ਦੇ ਵਿੱਚ ਧਿਆਨ ਨੂੰ ਇਕਾਗਰ ਕਰਨ ਦੀ ਕੋਸ਼ਿਸ਼ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।